Shiromani Akali Dal ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ, ਡੋਰ ਟੂ ਡੋਰ ਅਭਿਆਨ ਕੀਤਾ ਜਾ ਰਿਹਾ ਹੈ, ਪਰ ਇੱਥੇ ਇੱਕ ਅਵੱਲੀ ਤਸਵੀਰ ਦੇਖਣ ਨੂੰ ਮਿਲੀ। ਮੇਰੇ ਪਿੱਛੇ ਤਸਵੀਰਾਂ 'ਚ ਤੁਸੀਂ ਦੇਖੋ, ਇੱਥੇ ਜਿੱਥੇ ਪਾਸ ਇੱਕ ਪਾਸੇ ਸਾਰੇ ਘਰ ਦੇ ਵਿੱਚ ਜਿਹੜਾ ਹੈ ਡੋਰ ਟੂ ਡੋਰ ਲਈ ਜਾ ਰਹੇ ਨੇ, ਜਿੱਥੇ ਪਰਚੇ ਵੰਡੇ ਜਾ ਰਹੇ ਨੇ ਪਰਉਪਕਾਰ ਸਿੰਘ ਘੁੰਮਣ ਦੇ ਲਈ, ਹੀ ਤੁਸੀਂ ਦੇਖੋ ਕਿ ਉਹ ਨੰਨ੍ਹੀ Dilrose ਜਿਸਨੇ ਸਾਰੇ Punjab ਨੂੰ ਰੋਣ ਦੇ ਉੱਤੇ ਮਜਬੂਰ ਕਰ ਦਿੱਤਾ ਸੀ, ਜਿਸ ਦੇ ਆਂਸੂਆਂ ਦੇ ਨਾਲ ਪੂਰਾ Punjab ਪਿਛਲੇ ਸਾਲ ਹੈ ਜਿਹੜਾ ਉਹ ਰੋਇਆ ਸੀਗਾ, ਤੇ ਉਹ ਪਰਿਵਾਰਕ ਮੈਂਬਰ ਨੇ ਜਿਹੜੇ ਉਹ ਵੀ ਇੱਥੇ ਨਜ਼ਰ ਆ ਰਹੇ ਨੇ ਤੇ ਲੋਕਾਂ ਦੇ ਨਾਲ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ। ਖਾਸ ਤੌਰ ਤੇ ਪਰਉਪਕਾਰ ਘੁੰਮਣ ਜਿਹੜੇ ਕਿ ਉਮੀਦਵਾਰ ਨੇ shiromani akali dal ਦੇ, ਉਹਨਾਂ ਦੇ ਨਾਲ ਇਹਨਾਂ ਦਾ ਪਰਿਵਾਰ ਹੈ ਜਿਹੜਾ ਉਹ ਦੇਖੋ ਲੋਕਾਂ ਨੂੰ ਨਾ ਮਿਲਦਾ ਹੋਇਆ, ਗੱਲ ਕਰਦਾ ਹੋਇਆ ਨਜ਼ਰ ਆ ਰਿਹਾ। ਅਸੀਂ ਗੱਲ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਪਰਿਵਾਰ ਨਾਲ ਕਰਾਂਗੇ ਤੇ ਜਾਣਾਂਗੇ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਦੇਖੋ ਕਿ ਲੋਕਾਂ ਦੇ ਕੋਲ ਜਿਹੜਾ ਹੈ ਇਸ ਤਰੀਕੇ ਜਾ ਰਹੇ। ਤੁਸੀਂ ਆ ਦੇਖੋ, ਦਾਦਾ ਜੀ ਨੇ Dilrose ਦੇ ਹੱਥ ਦੇ ਵਿੱਚ, ਜਿੱਥੇ ਸਾਰੇ ਚੋਣਾਂ ਦੇ ਵਿੱਚ ਆਪਣੇ ਆਪਣੇ ਪਾਰਟੀ ਦਾ ਪ੍ਰਚਾਰ ਕਰਦੇ ਨੇ, ਉੱਥੇ ਹੀ ਇਹ ਇਹ Dilrose ਦੇ ਪੋਸਟਰ ਨੇ ਜਿਹੜੇ ਲੈ ਕੇ ਚੱਲ ਰਹੇ ਨੇ। ਪ੍ਰਚਾਰ ਦਾ ਸਮਾਂ ਹੈਗਾ ਪਰ Dilrose ਦੇ ਪੋਸਟਰ ਹੱਥ 'ਚ ਫੜੇ ਹੋਏ, ਗੱਲ ਕਰ ਰਹੇ ਹੋ ਲੋਕਾਂ ਦੇ ਨਾਲ।
ਮੈਂ ਸਾਰੇ ਆਪਦੇ ਭੈਣ ਭਰਾਵਾਂ ਨੂੰ ਦੱਸਣਾ ਚਾਹੁੰਦਾ, ਇੱਕ ਬੱਚੀ Dilrose ਦਾ ਕਤਲ ਹੋਇਆ ਸੀ, ਸਾਰਿਆਂ ਨੂੰ ਹੀ ਪਤਾ। ਇਹ ਮੈਨੂੰ ਇਨਸਾਫ ਦਿਵਾਉਣ ਵਾਲੇ ਪਰਉਪਕਾਰ ਘੁੰਮਣ ਜੀ ਆਏ। ਇਹ ਸਾਡੇ ਘਰੇ ਖੁਦ ਚੱਲ ਕੇ ਗਏ ਸੀ ਔਰ ਪੂਰਾ ਸਾਨੂੰ ਵਿਸ਼ਵਾਸ ਦਵਾਇਆ ਸੀ ਕਿ ਬੱਚੀ ਤਾਂ ਨਹੀਂ ਅਸੀਂ ਮੋੜ ਕੇ ਲਿਆ ਸਕਦੇ, ਇਹ ਤੁਹਾਡੇ ਨਾਲ ਮੇਰਾ ਵਾਅਦਾ ਰਹਿ ਗਿਆ, ਉਹਨੂੰ ਸਜ਼ਾ ਇਹਨੂੰ ਮੈਂ ਕੜੀ ਤੋਂ ਕੜੀ ਦਵਾਉਂਗਾ। ਖੁਦ ਚੱਲ ਕੇ ਜਾਣ ਕਰਕੇ ਮੈਨੂੰ ਇੰਨਾ ਹੌਸਲਾ ਦਿੱਤਾ। ਸਾਡਾ ਪਰਿਵਾਰ ਇੱਕ ਕਿਸਮ ਦਾ ਖਤਮ ਹੀ ਸੀ ਜੀ, ਜੋ ਪੋਜੀਸ਼ਨ ਸੀ। ਮੇਰੀ ਨੂੰਹ ਕੁੜੀ ਸਾਡੀ ਇਹ ਮੰਜੇ ਤੇ ਪਈ ਸੀ, ਉਹਨੂੰ ਹਸਪੀਟਲ ਐਡਮਿਟ ਨਹੀਂ ਸੀ ਕਰਾਉਣ ਜੋਗਾ, ਕਿਉਂ ਸਾਡਾ ਪਰਿਵਾਰ ਛੋਟਾ ਜਿਹਾ, ਇਹਦੀ ਮਦਰ ਨੂੰ ਉੱਥੇ ਛੱਡਣਾ ਪੈਣਾ ਸੀ। ਘਰੇ ਚਾਰ ਚਾਰ ਸੌ ਬੰਦਾ ਡੇਲੀ ਅਫਸੋਸ ਕਰਨ ਆਉਂਦਾ ਸੀ। ਜਦੋਂ ਘੁੰਮਣ ਸਰ ਨੇ ਹੌਸਲਾ ਦਿੱਤਾ, ਕੁੜੀ ਨੂੰ ਹੌਸਲਾ ਹੋ ਗਿਆ, ਮੰਜੇ ਤੋਂ ਉੱਠ ਖੜੀ। ਇਹੋ ਜਿਹੇ ਕੈਂਡੀਡੇਟ ਅੱਜ ਆਪਾਂ ਨੂੰ ਮਿਲਿਆ, ਇਹ ਇਲਾਕੇ ਦੀ ਖੁਸ਼ਕਿਸਮਤੀ ਆ ਜਿਹੜਾ ਇਹੋ ਜਿਹੇ ਕੈਂਡੀਡੇਟ ਮਿਲਿਆ ਜੀ। ਇਹ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਕਹਿਣਾ, ਚੋਣ ਨਿਸ਼ਾਨ ਤੱਕੜੀ, ਤਿੰਨ ਨੰਬਰ ਬਟਨ, ਇਹ ਸੁਨਹਿਰੀ ਮੌਕਾ ਦਾ ਕਦੇ ਨਾ ਖੰਝਾਇਓ। ਅੱਜ ਆਪਾਂ ਇਹਨਾਂ ਨੂੰ ਜਿਤਾਉਂਦੇ ਹਾਂ ਤਾਂ ਆਪਣੇ ਸਾਰੇ ਬੱਚੇ ਸੇਵਾ, ਹਰ ਇੱਕ ਕੰਮ ਘਰ ਘਰ ਸਾਰੇ ਕੰਮ ਹੋਣਗੇ ਜੀ।
ਤਾਂ ਮਦਰ ਵੀ ਸਾਡੇ ਨਾਲ ਹੈਗੇ ਨੇ, Dilrose ਦੇ ਗੱਲ ਕਰਦੇ ਹਾਂ। ਤੁਹਾਡੇ ਹੰਝੂਆਂ ਦੇ ਨਾਲ ਪੂਰਾ Punjab ਰੋਇਆ ਸੀ, ਉਹ ਸੈਲਾਬ ਅਸੀਂ ਅੱਜ ਵੀ ਮਹਿਸੂਸ ਕਰਦੇ ਹਾਂ ਜਦੋਂ Dilrose ਦਾ ਨਾਮ ਆਉਂਦਾ। ਤਾਂ ਕਿਸ ਤਰੀਕੇ ਦੇਖਦੇ ਹੋ ਅੱਜ ਤੁਸੀਂ ਪਰਉਪਕਾਰ ਜੀ ਦੇ ਜਿਹੜੇ ਚੋਣ ਪ੍ਰਚਾਰ ਹੈਗਾ ਡੋਰ ਟੂ ਡੋਰ ਦੇ ਵਿੱਚ ਜਾ ਰਹੇ ਹੋ, ਕੀ ਮੁਹਿੰਮ ਲੈ ਕੇ ਜਾ ਰਹੇ ਹੋ? ਕਿਉਂਕਿ ਜਿੱਥੇ ਹੱਥਾਂ ਦੇ ਵਿੱਚ ਪ੍ਰਚਾਰ ਦੇ ਕਾਗਜ਼ ਹੁੰਦੇ ਨੇ, ਤੁਸੀਂ Dilrose ਦੀ ਫੋਟੋ ਰੱਖੀ ਹੈ।
ਸਭ ਤੋਂ ਪਹਿਲੀ ਗੱਲ ਤਾਂ ਮੈਂ ਇੱਥੇ ਖੜ੍ਹਨ 'ਤੇ ਮਾਣ ਮਹਿਸੂਸ ਕਰਦੀ ਹਾਂ। ਮੈਂ ਇੱਕ ਇਹੋ ਜਿਹੇ ਇਨਸਾਨ ਨਾਲ ਖੜ੍ਹੀ ਹਾਂ ਜਿਹੜਾ ਸਭ ਦੇ ਹੱਕਾਂ ਲਈ ਲੜਦਾ ਵਾ, ਜਿਨ੍ਹਾਂ ਨੇ ਮੇਰੀ ਬੇਟੀ ਨੂੰ ਇਨਸਾਫ ਦਵਾਇਆ ਔਰ ਸਭ ਤੋਂ ਵੱਡੀ ਗੱਲ ਫ੍ਰੀ ਕੇਸ ਲੜੇ ਸੀਗੇ। ਇੱਦਾਂ ਦੇ ਇਨਸਾਨ ਦਾ ਆਉਣਾ ਬਹੁਤ ਜ਼ਰੂਰੀ ਆ। ਮੈਂ ਵੈਸਟ ਏਰੀਏ ਦੇ ਸਾਰੇ ਲੋਕਾਂ ਨੂੰ ਅਪੀਲ ਕਰਦੀ ਹਾਂ ਇੱਕ ਮਾਂ ਹੋਣ ਦੇ ਨਾਤੇ, ਬੱਚੇ ਸਭ ਦੇ ਘਰ ਵਿੱਚ ਨੇ ਤਾਂ ਹੀ ਸੇਫ ਨੇ ਜੇ ਤੁਸੀਂ ਉਹ ਇਨਸਾਨ ਚੁਣੋ ਜਿਹੜਾ ਤੁਹਾਡੀ ਇੱਕ ਆਵਾਜ਼ 'ਤੇ ਤੁਹਾਡੇ ਦਰਵਾਜ਼ੇ ਅੱਗੇ ਆ ਕੇ ਖੜ੍ਹਾ ਹੋ ਜਾਵੇ। Please vote and support that person ਜਿਹਨੇ ਵਿਧਾਨ ਸਭਾ 'ਚ ਜਾ ਕੇ ਤੁਹਾਡੇ ਹੱਕਾਂ ਲਈ ਲੜਨਾ ਔਰ ਜਿਹਨੂੰ ਲਾਅ ਐਂਡ ਆਰਡਰ ਦਾ ਪਤਾ, ਸਭ ਤੋਂ ਵੱਡੀ ਗੱਲ। Thank you so much.
ਉਦੋਂ ਜਦੋਂ ਅ, ਐਡਾ ਵੱਡਾ ਹਾਦਸਾ ਤੁਹਾਡੇ ਨਾਲ ਹੋ ਗਿਆ, ਤੁਸੀਂ ਸੁਰਤ 'ਚ ਹੀ ਨਹੀਂ ਸੀ। ਅਸੀਂ ਵੀ ਉਹ ਸਾਰਾ ਮੰਜ਼ਰ ਦੇਖਿਆ, ਆਪਣੇ ਚੈਨਲ ਰਾਹੀਂ ਅਸੀਂ ਦਿਖਾਇਆ ਵੀ। ਪਰਉਪਕਾਰ ਜੀ ਨੇ ਤੁਹਾਡੇ ਤੱਕ ਕਿਵੇਂ ਪਹੁੰਚ ਕੀਤੀ? ਉਹਨਾਂ ਨੂੰ ਕਿਵੇਂ ਇਸ ਕੇਸ ਦਾ ਪਤਾ ਲੱਗਿਆ? ਕਿਵੇਂ ਤੁਹਾਡੀ ਉਹਨਾਂ ਨਾਲ ਗੱਲ ਹੋਈ?
ਮੈਂ ਉਸ ਟਾਈਮ ਬਿਲਕੁਲ ਸਟੇਬਲ ਨਹੀਂ ਸੀ। ਸਭ ਨੂੰ ਪਤਾ ਵਾ ਇੱਕ ਮਾਂ ਦਾ ਦਰਦ ਕੀ ਹੁੰਦਾ ਵਾ, ਪਰ ਮੇਰੇ ਹੰਝੂ ਪੂੰਝਣ ਵਾਲੇ ਇਹੀ ਇਨਸਾਨ ਆ, ਘਰ ਪਹੁੰਚੇ ਸੀਗੇ ਔਰ ਇੱਕ ਚੀਜ਼ ਜਿਹੜੀ ਇੱਕ ਸ਼ਬਦ ਕਹੇ ਸੀਗੇ, ਮੈਨੂੰ ਹਮੇਸ਼ਾ ਯਾਦ ਆ। ਮੇਰਾ ਹੱਥ ਥੰਮਿਆ ਸੀਗਾ ਅਤੇ ਕਿਹਾ ਸੀਗਾ ਕਿ ਮੈਂ Dilrose ਨਹੀਂ ਵਾਪਸ ਲਿਆ ਸਕਦਾ, ਪਰ ਵਾਅਦਾ ਕਰਕੇ ਜਾਂਦਾ ਇਨਸਾਫ ਦਿਵਾਵਾਂਗਾ, ਕੜੀ ਤੋਂ ਕੜੀ ਸਜ਼ਾ ਦਿਵਾਵਾਂਗਾ, ਪਰ ਉਹਦੇ ਲਈ ਮੈਨੂੰ ਤੇਰੀ ਸਪੋਰਟ ਦੀ ਲੋੜ ਆ। ਅਗਰ ਤੂੰ ਖੜੀ ਹੋਏਂਗੀ ਤੇ ਆਪਾਂ Dilrose ਲਈ ਇਕੱਠੇ ਲੜਾਂਗੇ। ਔਰ ਅਸੀਂ ਲੜੇ ਔਰ ਉਸ ਮੁਕਾਮ 'ਤੇ ਪਹੁੰਚੇ। ਉਸ ਲੇਡੀਜ਼ ਨੂੰ ਜਿਹੜੇ ਡੈਥ ਸੈਂਟੈਂਸ ਹੋਏ ਸੀ, ਤਾਂ ਅੱਜ ਵੀ ਹਾਈ ਕੋਰਟ ਤੱਕ ਬਿਲਕੁਲ ਫਾਈਟ ਕਰਦੇ ਪਏ ਆ ਮੇਰੇ ਨਾਲ।
ਤੇ ਇਹ ਕਿਵੇਂ ਸੋਚਿਆ ਕਿ ਪਰਉਪਕਾਰ ਜੀ ਨੂੰ ਟਿਕਟ ਮਿਲੀ ਹੈ ਤੇ ਉਹਨਾਂ ਦਾ ਚੋਣ ਪ੍ਰਚਾਰ ਤੁਸੀਂ ਕਰਨਾ? ਤੁਹਾਡਾ ਪੂਰਾ ਪਰਿਵਾਰ ਇਸ ਚੋਣ ਪ੍ਰਚਾਰ ਦੇ ਵਿੱਚ ਲੱਗਿਆ ਹੋਇਆ।
ਬਿਲਕੁਲ ਜੀ, ਜਦੋਂ ਉਹਨਾਂ ਨੇ ਮੈਨੂੰ ਇੱਕ ਧੀ ਕਿਹਾ ਸੀਗਾ ਤੇ ਧੀ ਦਾ ਫਰਜ਼ ਅਦਾ ਕਰਦੀ ਹਾਂ। ਕਿਹੜੀ ਧੀ ਆ ਜਿਹੜੀ ਨਹੀਂ ਚਾਹੁੰਦੀ ਕਿ ਮੇਰਾ ਬਾਪ ਜਿੱਤੇ? ਮੈਂ ਉਸ ਆਪਣੇ ਪਿਓ ਨਾਲ ਖੜੀ ਹਾਂ ਜਿਹਦੀ ਬਦੌਲਤ ਮੈਂ ਜਿਉਂਦੀ ਹੈਗੀ ਹਾਂ।
ਤੇ ਤੁਹਾਨੂੰ ਲੱਗਦਾ ਹੈ ਕਿ Dilrose ਜਿੱਥੇ ਵੀ ਹੈ, ਉਹ ਵੀ ਇਹ ਗੱਲ ਚਾਹੁੰਦੀ ਹੋਏਗੀ?
ਬਿਲਕੁਲ ਜੀ, ਇਹਦੇ ਵਿੱਚ ਮੈਂ ਕਹਿੰਦੀ ਹਾਂ ਇਹ ਵਿਕਟਰੀ ਸਿਰਫ ਘੁੰਮਣ ਸਰ ਦੀ ਨਹੀਂ ਹੈਗੀ, ਇੰਟਾਇਰ ਸੁਸਾਇਟੀ ਐਂਡ ਮੇਰੀ Dilrose ਦੀ ਜਿੱਤ ਆ, ਉਹ ਸਾਰੀਆਂ ਮਾਵਾਂ ਦੀ ਜਿੱਤ ਆ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਨੇ, ਇਹ ਸਭ ਦੀ ਜਿੱਤ ਆ। ਪਰਉਪਕਾਰ ਸਿੰਘ ਘੁੰਮਣ ਜਿੱਤਣਗੇ, ਉਹਦੇ ਨਾਲ ਪੂਰਾ ਸਮਾਜ ਜਿੱਤੂਗਾ।
ਜੀ, ਤਾਂ ਤੁਸੀਂ ਸੁਣਿਆ, ਇੱਕ ਮਾਂ ਦੇ ਬੋਲ ਸੀਗੇ ਇਹ, ਇੱਕ ਦਾਦੇ ਦੇ ਬੋਲ ਸੀਗੇ, ਕਿਸ ਤਰੀਕੇ ਦੇ ਨਾਲ ਆਪਣੀ ਬੱਚੀ ਨੂੰ ਤਾਂ ਉਹ ਯਾਦ ਕਰ ਹੀ ਰਹੇ ਨੇ। ਤਾਂ ਪ੍ਰਚਾਰ ਹੈ ਜਿਹੜਾ ਉਹ shiromani akali dal ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਦੇ ਹੱਕ ਦੇ ਵਿੱਚ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਡੋਰ ਟੂ ਡੋਰ ਜਾ ਰਹੇ ਨੇ, ਲੋਕਾਂ ਨੂੰ ਆਹ ਦੱਸ ਰਹੇ ਨੇ ਕਿ ਜਿਹੜਾ ਕੈਂਡੀਡੇਟ shiromani akali dal ਨੇ ਖੜਾ ਕੀਤਾ, ਉਹ ਅਜਿਹਾ ਕੈਂਡੀਡੇਟ ਹੈ ਜਿਹੜਾ ਕਿ ਤੁਹਾਨੂੰ ਨਹੀਂ ਵੀ ਜਾਣਦਾ, ਫਿਰ ਵੀ ਤੁਹਾਡੇ ਦਿਲ ਦੇ ਦਰਦ ਜਾਣਦਾ ਕਿ ਉਸ ਪਰਿਵਾਰ ਦੇ ਵਿੱਚ ਉਸ ਵੇਲੇ ਕਿੰਨੀ ਮੁਸੀਬਤ ਸੀ, ਉਹ ਮਾਂ ਕਿੰਨੀ ਅੰਦਰੋਂ ਟੁੱਟੀ ਹੋਈ ਸੀ ਜਿਹਦੀ ਇੱਕ ਛੋਟੀ ਜਿਹੀ ਬੱਚੀ ਰੇਤ ਦੇ ਵਿੱਚ ਦੱਬ ਕੇ ਰੰਜਿਸ਼ਨ ਮਾਰ ਦਿੱਤੀ ਗਈ, ਤੇ ਉਹਦਾ ਇਨਸਾਫ ਲੈਣ ਦੇ ਲਈ ਪਰਉਪਕਾਰ ਘੁੰਮਣ ਨੇ ਜਿਹੜਾ ਕਾਰਜ ਕੀਤਾ, ਅੱਜ ਉਸ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਕੇ ਆਪਣੀ ਬੇਟੀ ਦੀ ਤਸਵੀਰ ਦੇ ਨਾਲ ਇਹ ਪਰਿਵਾਰ ਹੈ ਜਿਹੜਾ ਲੋਕਾਂ ਦੇ ਵਿੱਚ ਜਾ ਰਿਹਾ।
Kidney fail, liver fail, cancer या हार्ट की प्रॉब्लम, ये वो बड़ी बड़ी बीमारियां हैं जिसमें इंसान का लाखों रुपए खर्च हो जाता है और कुछ भी हाथ नहीं लगता। तो आयुर्वेद को अपनाओ, बीमारी की जड़ पर काम करो।
Seven three five zero four seven three five zero four.